ਹੁਸ਼ਿਆਰਪੁਰ ਦੇ ਐਮਸੀ सुरेंद्र কুমার ਵੱਲੋਂ ਹੁਸ਼ਿਆਰਪੁਰ ਨਗਰ ਨਿਗਮ ਦੇ ਉਪਤੇ ਕੂੜੇ ਦੇ ਡੰਪ ਨੂੰ ਲੈ ਕੇ ਵਿਸ਼ਟਾਚਾਰ ਦੇ ਲਗਾਏ ਅਰੋ ਇਸ ਸਬੰਧਿਤ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ ਸਾਰਿਆਂ ਦਾ ਪਹਿਲਾਂ ਤਾਂ ਪੱਤਰਕਾਰ ਸਭਨਾਂ ਦਾ ਮੈਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ ਤੇ ਉਸ ਤੋਂ ਜ਼ਿਆਦਾ ਤੁਸੀਂ ਵਧਾਈ ਦੇ ਪਾਤਰ ਆ ਕਿਉਂਕਿ ਪਿੱਛੇ ਜੇ ਇੱਕ ਮੈਂ ਪ੍ਰੈਸ ਮੀਟਿੰਗ ਕੀਤੀ ਸੀ ਜਿਹੜੇ ਓਵਰਟਾਈਮ ਨੂੰ ਦੁਆਰਾ ਤੋਂ ਆਰਡਰ ਦੇਣ ਦੀ ਗੱਲ ਕਰਨੀ ਸੀ ਕਿ ਕਾਰਪੋਰੇਸ਼ਨ ਦੇ ਕੁਝ ਕ੍ਰਪਸ਼ਨ ਕਰਪਟ ਅਫਸਰ ਕੁੰਮਤਾ ਕੈਨਸਲ ਹੋ ਗਿਆ ਵਾ او ਆਰਜੀ ਦਾ ਬਹੁਤ ਬਹੁਤ ਧੰਨਵਾਦ ਪੱਤਰਕਾਰਾਂ ਦਾ ਕਿਉਂਕਿ ਤੁਸੀਂ ਸਾਡੀ ਵਾਇਸ بلند ਕੀਤੀ ਸੀਗੀ ਤੇ ਉਸੇ ਵਾਇਸ ਦੇ ਧਾਰ ਤੇ ਉਹ ਜੋ ਮਤਾ ਵਾ ਉਹ ਕੈਨਸਲ ਕੀਤਾ ਗਿਆ ਹੁਣ ਜਿਹੜੀ ਭਰਤੀ ਹੋਊਗੀ ਉਹ ਸਹੀ ਤਰੀਕੇ ਨਾਲ ਵਿਸ਼ਾ ਅੱਜ ਦਾ ਹੈ ਜੀ ਕਾਰਪੋਰੇਸ਼ਨ ਦਾ ਬਹੁਤ ਵੱਡਾ ਕਿ ਸਾਡੇ ਮੈਂ ਹਮੇਸ਼ਾ ਹੀ ਪੱਤਰਕਾਰਾਂ ਨਾਲ ਗੱਲ ਹੋਈ ਹਾਊਸ ਦੇ ਵਿੱਚ ਗੱਲ ਵੀ ਹੋਈ ਆ ਸਾਡੇ ਕਾਰਪੋਰੇਸ਼ਨ ਦਾ ਇੱਕ ਪੂੜੇ ਦਾ ਬਹੁਤ ਵੱਡਾ ਡੰਪ ਉਹ ਟਿਪਲਾਨੀ ਦੇ ਵਿੱਚ ਇਹਦੀਆਂ ਤਸਵੀਰਾਂ ਵਾ ਸਾਰੀਆਂ ਉਹਦੇ ਵਿੱਚ ਇਹ ਡੰਪ ਸਾਰਾ ਜੋ ਹੈਗਾ ਇਹਦੇ ਵਿੱਚ ਪੁਰੇ ਸ਼ਹਿਰ ਦਾ ਕੂੜਾ ਆਣ ਵਾਲੇ ਦੁਆਲੇ ਪਿੰਡਾਂ ਦਾ ਗ੍ਰਾਮੀਣ ਦਾ ਕੂੜਾ ਉਬਾਲੇ ਦੁਆਲੇ ਜਿੰਨੀਆਂ ਫੈਕਟਰੀਆਂ ਇੰਡਸਟਰੀਆਂ ਉਹਨਾਂ ਦਾ ਕੂੜਾ ਉੱਥੇ गिरਦਾ ਉਹ ਕੂੜਾ ਗਿਰਨ ਦੇ ਨਾਲ ਨਾਲ ਉੱਥੇ ਦਾ ਜਿਹੜਾ ਇਹ ਜਿਹੜਾ ਪੂਰੇ ਡੰਬ ਸਿਗਾ ਇੱਕ ਬੜਾ ਇਹ ਪਲਾਂਟ ਲਗਾਇਆ ਸਿਗਾ ਪਲਾਂਟ ਦੇ ਵਿੱਚ ਜਿਹੜਾ ਇੱਕ ਬਿੱਲੇ ਕੂੜੇ ਦਾ ਕੁਝ ਖਾਦ ਬੰਨੀ ਜਾਂ ਸੁੱਕੇ ਦਾ ਕੁਝ ਬੰਨੀ ਉਹ ਸਾਰਾ ਕੁਝ ਹੈਗਾ ਪਰ ਉੱਥੇ ਕੋਸ਼ਿਸ਼ ਕ腐ਸ਼ਨ ਦੇ ਵਿੱਚ ਆਧਾਰ ਤੇ ਕੀ ਹੋ ਰਿਹਾ ਜੋ ਉਥੇ ਦੇ ਸਕ੍ਰੈਬ ਆ ਉਸ ਸਕ੍ਰੈਬ ਨੂੰ ਚੱਕ ਕੇ ਆਪਣੇ ਹੀ ਪ੍ਰਾਈਵੇਟ ਬੰਦੇ ਰੱਖ ਕੇ ਜੱਸਾ ਨਾਮ ਦਾ ਇੱਕ ਬੰਦਾ ਜਿਹਨੂੰ ਉੱਥੇ ਇੱਕ ਪ੍ਰੋਵਾਈਡ ਕੀਤਾ ਗਿਆ ਪਿਆਵਾ ਇੱਕ ਜੂਨੀਅਰ ਪ੍ਰਧਾਨ ਕਰਕੇ ਇੱਕ ਅਸਿਸਟੈਂਟ ਕਮਿਸ਼ਨਰ ਦਿਵਾੜੀ ਦੇ ਧਿਆਨ ਦੇ ਵਿੱਚ ਉਹ ਬੰਦਾ ਕੀ ਰੋਜ਼ ਦਾ ਸਕਰੈਬ ਇਕੱਠਾ ਕਰ ਰਿਆ ਮੈਂ ਖੁਦ ਵਿਜ਼ਿਟ ਕਰਕੇ ਸਾਰੀ ਉੱਥੇ ਦੀਆਂ ਵੀਡੀਓ ਜੋ ਸਾਰਾ ਕੁਛ ਮੈਂ ਉੱਥੇ ਦਾ ਰਿਕਵਰ ਕੀਤਾ ਇੱਕ ਟਰੱਕ ਟੈਂਪੂ ਭਰ ਕੇ ਜਾ ਰਿਹਾ ਇਦਾਂ ਦੇ ਟੈਂਪੂ 8 ਤੋਂ 10 ਰੋਜ਼ ਦੇ ਨਿਕਲਦੇ ਆ ਉਹ ਕਿਸ ਬਿਆਪ ਤੇ ਉੱਥੇ ਸਾਰਾ ਕੁਛ ਕਰ ਰਹੇ ਆ ਕੀ ਦੇ ਕਹਿਣ ਤੇ ਕਰ ਰਹੇ ਆ ਏਡੀ ਵੱਡੀ ਕ੍ਰਪਸ਼ਨ ਇੰਨਾ ਜ਼ਿਆਦਾ ਪੈਸਾ ਆਪਤ ਦੇ ਅਫਸਰਾਂ ਦੇ ਵਿੱਚ ਜੁਨੇ ਦੇ ਪ੍ਰਧਾਨਾਂ ਦੀ ਜੇਬਾਂ ਦੇ ਵਿੱਚ ਇਹ ਜਾਂਦਾ ਪਿਆ ਵਾ ਇੱਕ ਮੈਂ ਤੁਹਾਨੂੰ ਦਿਖਾਣਾ ਵਾਂ ਇਹ ਧਿਆਨ ਨਾਲ ਦੇਖਿਓ ਜੀ ਆਹ ਕੋ ਟੈਂਪੂ ਅੰਦਰ ਗਿਆ ਵਾ ਕਿ ਉੱਥੋਂ ਲੋਡ ਕਰਨ ਲਈ ਸਮਾਨ ਠੀਕ ਆ ਜੀ ਇਹ ਉੱਥੇ ਦਾ ਡੰਪੋ ਆ ਸਾਰਾ ਜੀ ਜਿਹੜਾ ਉੱਥੇ ਦਾ ਆ ਦੇਖੋ ਆਹ ਟੈਂਪੂ ਭਰ ਕੇ ਨਿਕਲ ਰਿਹਾ ਜੀ ਕਿਨੇ ਇੱਕ ਦਿਨ ਡਿਊ ਬਣਾਈ ਆ ਉਹਦੇ ਅੱਡ ਕੋ 10 ਦੀ ਰੇਂਜ ਆ ਉੱਥੇ ਆ ਜਾ ਰਹੇ ਆ ਭਰ ਕੇ ਜੀ ਇਹ ਭਾਈ ਰੋਡ ਸਾਰਾ ਰਿਕਵਰ ਕੀਤਾ ਆ ਦੇਖੋ ਜੀ ਵੀਡੀਓ ਜਿਹੜੀ ਇਹ ਵੀਡੀਓ ਆ ਇਹ ਜਸਾ ਨਾਮ ਦਾ ਬੰਦਾ ਨਾਲ ਜੁਨੀਅਨ ਦਾ ਪ੍ਰਧਾਨ ਕਰਨ ਜੋਗਤਾ ਦੀਆ ਇਹ ਉਥੇ ਸਾਰਾ ਕੁਛ ਹੋਲੀ ਸੋਲੀ ਇਹ ਹੈ ਇਹਦਾ ਜਾਨੀ ਕਿ ਉਥੇ ਟੈਂਡਰ ਹੋਣਾ ਚਾਹੀਦਾ ਵਾ ਟੈਂਡਰ ਕਮੇਟੀ ਦਾ ਲਾਵੇ ਦਾ ਸਿਕਰੇਬ ਸਾਰਾ ਉਹ ਕੰਪਨੀ ਚੱਕੇ ਜੋ ਹੈਗਾ ਵਾ ਠੀਕ ਹੈ ਜੀ ਕੋਨੇ ਦਿਨ ਨਹੀਂ ਐਮ ਕਰ ਲੋ ਵਾ ਉੱਥੇ ਧੱਕੇ ਨਾਲ ਆਪਣੀ ਲੇਬਰ ਲਗਾ ਰਿਹਾ ਇੱਕ ਤਾਂ ਸਧਾਰਨ ਕੋਈ ਕਾਗਜ਼ ਸਕ੍ਰੈਪ ਇਕੱਠਾ ਕਰਨ ਵਾਲੇ ਰੋਹਨ ਕਰਦੇ ਸੀਗੇ ਉਹਨਾਂ ਨੂੰ ਉਠਾਤਾ ਉੱਥੋਂ ਕਿ ਆਪਣਾ ਇੱਕ ਜੱਸਾ ਨਾਮ ਦਾ ਬੰਦਾ ਉਹਨੂੰ ਲਗਾ ਕੇ ਆਪਣੀ ਪ੍ਰਾਈਵੇਟ ਲੇਬਰ ਲਗਾ ਕੇ ਰੋਹ ਦੇ ਅੱਧ ਤੋਂ 10 ਗੱਡੀਆਂ ਭਰ ਕੇ ਉਹ ਕਿਸ ਵਿਹਾਰ ਤੇ ਲੈ ਕੇ ਜਾ ਜਾ ਰਹੇ ਆ ਸੋਨਾ ਲੀਕਾ ਦਾ ਸਾਰਾ ਸਕ੍ਰੈਪ ਵਗੈਰਾ ਉੱਥੇ ਗ੍ਰਾਮੀਣ ਦਾ girਦਾ ਸ਼ਹਿਰ ਦਾ ਪੂਰਾ girਦਾ ਇਹ ਕਿਸ ਵਿਹਾਰ ਤੇ ਕਰ ਰਹੇ ਆ 21ਵੇਂ ਅਫਸਰਾਂ ਨੇ ਇਹਨੂੰ ਇਹਨੂੰ ਦਿੱਤੀ ਪਈ ਛੂਟ ਦਿੱਤੀ ਪਈ ਹੈ ਕਿ ਤੂੰ ਉੱਥੇ ਸਾਰਾ ਕੱਟਾ ਕਰ। ਕਿਆ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ? ਇਹ ਏਡੀ ਵੱਡੀ ਕਰਪਸ਼ਨ ਆ ਜਿਹੜਾ ਅਸੀਂ 50 ਵਾਰੀ ਮੀਟਿੰਗਾਂ ਦੇ ਵਿੱਚ ਵੀ ਅਸੀਂ ਬੋਲ ਚੁੱਕੇ ਆ ਕਿ ਉੱਥੇ ਬਹੁਤ ਵੱਡੀ ਕਰਪਸ਼ਨ ਹੁੰਦੀ ਆ ਉਹਨੂੰ ਮਤੇ ਚ ਲਿਆ ਕੇ ਟੈਂਡਰ ਲਾ ਕੇ ਉਹਦਾ ਸਕਰੈਬ ਦਾ ਟੈਂਡਰ ਲਗਾਇਆ ਜਾਵੇ। ਸੂਤਰ ਅਨੁਸਾਰ ਨਹੀਂ ਇਹ ਪੱਕੀ ਗੱਲ ਆ 1 ਲੱਖ ਰੁਪਏ ਦਾ ਸਕਰੈਬ ਰੋਜ਼ ਦਾ ਨਿਕਲ ਰਿਹਾ ਵਾ। ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਲੋਕਲ ਵਾਰਦੀ ਮਿਨਿਸਟਰ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਡਾਕਟਰ ਰਵਜੋਤ ਜੀ ਮੈਂ ਉਹਨਾਂ ਨੂੰ ਬਖਸ਼ ਕਰ ਰਿਹਾ ਇਹਨਾਂ ਦੀ ਇਨਕੁਆਇਰੀ ਕਰਕੇ ਇਹਨਾਂ ਦਾ ਸਾਰਾ ਕੁਝ ਕਰਕੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰੋ ਤੇ ਟਵਾੜੀ ਦੀ ਅਮੋਲ ਬੀਡ ਵਿੱਚ ਹੈ ਜਾ ਉਹ ਹਮਾਚ ਕਹਿ ਰਿਹਾ ਟਵਾੜੀ ਦਾ ਨਾਮ ਲੈ ਰਿਹਾ ਤੇ ਟਵਾੜੀ ਤੇ ਵੀ ਉੱਪਰ ਕਾਨੂੰਨੀ ਕਾਰਵਾਈ ਹੋਵੇ ਤੇ ਮੇਰੀ ਬੇਨਤੀ ਬ੍ਰਹਮਚੰਦਰ ਜਿੰਪਾ ਜੀ ਨੂੰ ਵੀ ਹੈਗੀ ਆ ਮੈਂ ਖੋਦ ਇੱਕ ਸਫਾਈ ਸੇਵਕ ਦਾ ਬੇਟਾ ਵਾਂ ਮੇਰੀ ਮਦਰ ਨੇ ਵੀ 60 ਸਾਲ ਦੀ ਉਮਰ ਤੱਕ ਨੌਕਰੀ ਕੀਤੀ ਆ ਤੇ ਮੇਰੇ ਫਾਦਰ ਨੇ ਵੀ ਕੀਤੀ ਆ ਤੇ ਮੇਰੇ ਫਾਦਰ ਦੀ ਮੇਰੇ ਮਦਰ ਨੇ ਉਦੋਂ ਦੀ ਕੋਠੀ ਨਹੀਂ ਬਣਾ ਸਕਿਆ ਜਿਹੜਾ ਕੋ 22 ਦੇ ਵਿੱਚ ਸੁਪਰਵਾਈਜ਼ਰ ਲੱਗ ਕੇ ਉਹ ਕਰੋੜ ਦੇ ਦਰਵਾਜਿਆਂ ਦੀ ਨਾਲੀ ਕੋਠੀ ਬਣਾ ਲਈ 1.2 ਕਰੋੜ ਦੀ ਕਿੱਥੋਂ ਬਣਾਈ ਆ ਕਿਸੇ ਚੀਜ਼ਾਂ ਤੋਂ ਮੈਂ ਪਹਿਲਾਂ ਵੀ ਵਿਸ਼ਾ ਚੱਕਿਆ ਸੀਗਾ ਇੱਕ ਕੀ ਸਫਾਈ ਕਰਮਚਾਰੀ ਭਰਤੀ ਚਾਹ ਉਹਨੂੰ ਪੈਸੇ ਦਿੱਤੇ ਆ ਉਸ ਵੇਲੇ ਕਾਰਪੋਰੇਸ਼ਨ ਨੇ ਵੀ ਗੱਲ ਨਹੀਂ ਬੋਲੀ ਹੁਣ ਤਾਂ ਮੈਂ ਸਬੂਤ ਦੇ ਰਿਹਾ ਵਾਂ ਧਮਕੀਆਂ ਦੇ ਰਿਹਾ ਸਿੱਧੀਆਂ ਇੱਕ ਅਧਿਆ ਲੇਬਰ ਵਾਲੇ ਚੁਗਣ ਵਾਲੇ ਬੰਦੇ ਨੂੰ ਇਹ ਕਿੱਡੀ ਵੱਡੀ ਕ腐ਪਸ਼ਨ ਹੋ ਰਹੀ ਆ ਇੱਥੇ ਰੋਕ ਰੁਕਣੀ ਚਾਹੀਦੀ ਪੈਣੀ ਚਾਹੀਦੀ ਹੈ ਤੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਭਟੀਆ ਤੁਸੀਂ ਕਿਸੇ ਨੂੰ ਕਿਸੇ ਕਮਿਸ਼ਨਾਂ ਨੂੰ ਅਪਲੀਕੇਸ਼ਨ ਕੋਈ ਸ਼ਿਕਾਇਤ ਕੀਤੀ ਹੈ ਬੋ ਜੀ ਮੈਂ ਤੁਹਾਨੂੰ ਅਰਜ਼ੇ ਕਰੀ ਜਾਂਦਾ ਸੀ ਮੀਟਿੰਗਾਂ ਦੇ ਵਿੱਚ ਬੋਲ ਬੋਲ ਕੇ ਥੱਕ ਗਏ ਆ ਪਰ ਸਾਡੀ ਗੱਲ ਤੇ ਗੌਰ ਨਹੀਂ ਕੀਤੀ ਜਾਂਦੀ ਇਹਦਾ ਮਤਲਬ ਹੈ ਕਿ ਮਿਲੀ ਭਗਤ ਵਿੱਚ ਬਹੁਤ ਜ਼ਿਆਦਾ ਵਾ 30 ਲੱਖ ਰੁਪਈਆ ਮਹੀਨੇ ਦਾ ਬੰਦਾ ਤੇ ਸਾਲ ਦੀ ਮਾਉਂਡ ਕਿੰਨੀ ਬਣਦੀ ਆ ਇਹ ਕਿੰਨੇ ਸਾਲਾਂ ਤੋਂ ਕਰ ਰਿਆ ਵਾ ਕਿੰਨੇ ਸਾਲਾਂ ਤੋਂ ਨਹੀਂ ਕਰ ਰਿਆ ਇਹ ਤਾਂ ਉਹ ਡਿਪਾਰਟਮੈਂਟ ਨੂੰ ਪਤਾ ਨਹੀਂ ਨੂੰ ਮੈਂ ਕਿਦੋਂ ਦਾ ਉੱਥੇ ਸੇਰ ਕੀਤਾ ਪਿਆ ਵਾ ਪਹਿਲਾਂ ਚਾਰ ਚੌਥੇ ਦਾ ਜਨਕ ਕੋਲ ਸੀਗਾ ਇੰਸਪੈਕਟਰ ਕੋ ਉਹਨੂੰ ਹਟਾ ਕੇ ਆਪਣੀ ਰਣਨੀਤੀਆਂ ਦੇ ਨਾਲ ਤੇ ਆਪਣੇ ਚਾਰਜ ਲਿੱਤ ਆ ਗਿਆ ਉਹ ਇਸੇ ਕਾਰਨ ਲਿੱਤਾ ਗਿਆ ਕਿ ਉੱਥੇ ਦੀ ਜਿਹੜੀ ਕ腐ਸ਼ਨ ਆ ਉਹ ਇਕੱਠੀ ਕਰਕੇ ਆਪਣੀ ਜੇਬਾਂ ਭਰੀਆਂ ਜਾਣ ਤੇ ਕੁਝ ਹੋਰ ਕਰਪਟ ਆਫਸਰਾਂ ਦੀਆਂ ਜੇਬਾਂ ਭਰੀਆਂ ਜਾਣ ਸਾਨੂੰ ਤੱਕ ਤਾਂ ਇਹ ਵੀ ਗੱਲ ਕਹੀ ਹੈ ਈ ਦਾ ਜਿਹੜਾ ਪਿੱਛੇ ਸਪੋਰਟ ਵਾ ਜਿਹੜਾ ਕੋਈ ਹਿੱਸਾ ਕੋਈ ਬ੍ਰਹਮਸ਼ੰਕਰ ਜਿੰਪਾ ਜੀ ਦਾ ਉਹ ਬੰਦਾ ਵਾ ਉਹ ਲੈ ਰਿਆ ਵਾ ਕਿ ਆ ਉਹ ਜਿੰਪਾ ਜੀ ਧਿਆਨ ਚ ਧਿਆਨ ਦੇ ਵਿੱਚ ਹੈਗੀ ਆ ਤੇ ਬਹੁਤ ਮਾੜੀ ਗੱਲ ਆ ਧਿਆਨ ਚ ਨਹੀਂ ਹੈਗੀ ਤੇ ਅੱਜ ਹੀ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਨ ਇਹਨਾਂ ਨੂੰ ਸਸਪੈਂਡ ਕਰਨ ਚਾਹੀਤ ਵਾੜੀ ਆ ਚਾਹੇ ਕੋ ਜੂਨੀਅਰ ਪ੍ਰਧਾਨ ਚਾਹੇ ਹੋਰ ਕੋਈ ਵੀ ਰਲਿਆ ਪਿਆ ਉਹਦੇ ਵਿੱਚ ਕਿਸੇ ਨੂੰ ਬਖਸ਼ਿਆਣਾ ਜਾਵੇ ਕਿਉਂਕਿ ਅਸੀਂ ਮੀਟਿੰਗਾਂ ਦੇ ਵਿੱਚ ਮੁੱਦੇ ਚੱਕ-ਚੱਕ ਕੇ ਨਾ اٹਕ ਗਏ ਪਏ ਆ ਕਿਉਂਕਿ ਅਸੀਂ ਹਮੇਸ਼ਾ ਮੰਗ ਰੱਖੀ ਦੀ ਆ ਪੱਤਰਕਾਰਾਂ ਦੇ ਰਾਹੀਂ ਹੌਸੇ ਮੀਟਿੰਗ ਹੋਵੇ ਕਿਉਂਕਿ ਉਹਨਾਂ ਨੂੰ ਪਤਾ ਲੱਗੇ ਕਿ ਅੰਦਰ ਕਿਹੜੇ ਮੁੱਦੇ ਆ ਪਰ ਇਹ ਆਪਣੀ ਕ腐ਸ਼ਨ ਨੂੰ ਜਾਗਰੂਤ ਨਾ ਹੋਣ ਕਾਰਨ ਪੱਤਰਕਾਰਾਂ ਨੂੰ ਅੰਦਰ ਐਂਟਰ ਹੋਣ ਕਰਨ ਤੋਂ ਇਹ ਸਰਕਾਰ ਮਨਾ ਕਰ ਰਹੀ ਆ ਮਰੀਏ ਲੋਕਲ ਬਾਡੀ ਮੰਤਰੀ ਇੱਥੇ ਆ ਐਮ ਐਲ اے ਆ ਜਾਂ ਆਪਾਂ ਕਹਿੰਦਾ ਕੂਸ਼ਰ ਸਾਹਿਬ ਇੱਡਾ ਵੱਡਾ ਘਟਨਾ ਹੋ ਰਿਹਾ ਕਿ ਤੁਹਾਨੂੰ ਲੱਗਦਾ ਨਹੀਂ ਕਿ ਮਿਲ ਹੀ ਭੁਗਤਣਾ ਹੋ ਰਿਹਾ ਹੈ ਜੀ ਇਹ ਤਾਂ ਬਿਲਕੁਲ ਗੱਲ ਕਹੀ ਹੈ ਜੀ ਇਹ ਨਹੀਂ ਬਿਜੀ ਵਿਲਨ ਜਾਣ ਤੋਂ ਹੋਣੀ ਚਾਹੀਦੀ ਆ ਲੱਖਾਂ ਜੀ ਮੈਂ ਪਹਿਲਾਂ ਜਿਹੜੀ ਪ੍ਰੈਸ ਮੀਟਿੰਗ ਕੀਤੀ ਸੀ ਨਾ ਉਹਦੇ 'ਚ ਮੈਂ ਸਾਰਾ ਵਿਸਤਾਰ ਦੇ ਨਾਲ ਦੱਸਿਆ ਸੀਗਾ ਕਿ ਜਿਹੜੀ ਪਹਿਲੀ ਕਰਾਪਸ਼ਨ ਹੋਈ ਆ ਉਹ 'ਚ ਅਸੀਂ ਸੀਐਮ ਪੋਰਟਲ ਤੇ ਵੀ ਇੱਕ ਵੀਡੀਓ ਪਾਈ ਸੀਗੀ ਤੇ ਅਸੀਂ ਐਸਐਸਪੀ ਉਦੋਂ ਅਮਰਜੇਸ਼ਵਰ ਸਿੱਧੂ ਜੀ ਬਿਜੀ ਵਿਲਨਸ ਰਹਿੰਦੇ ਸੀ ਵੀ ਅਸੀਂ ਉਹਨਾਂ ਦੇ ਕੋਲ ਵੀ ਗਏ ਉਹਨਾਂ ਨੇ ਵੀ ਸਾਡੀ ਗੱਲ ਨਹੀਂ ਸੁਣੀ ਕਰਾਪਸ਼ਨ ਤੇ ਇਹ ਸਰਕਾਰ ਵੱਡੇ ਵੱਡਿਆਂ ਦਿਹਾੜੇ ਦਾ ਮਾਰਦੀ ਆ ਕਿ ਅਸੀਂ ਕਰਾਪਸ਼ਨ ਰੋਕੀ ਆ ਇਹ ਕਰਾਪਸ਼ਨ ਰੋਕੀ ਆਲੀ ਇਹ ਕਾਰਪੋਰੇਸ਼ਨ ਨੂੰ ਖਾਂਦੇ ਖਾਂਦੇ ਪਏ ਆ ਕਿਤੋਂ ਕੋਠੀਆਂ ਬਣ ਰਹੀਆਂ ਇਹਨਾਂ ਦੀਆਂ ਲੜੀਆਂ ਵੱਟੀਆਂ ਮੈਂ ਕਹਿੰਦਾ ਲੋਨ ਵੀ ਲਿੱਤੇ ਹੋਗੇ 25 ਉਹ 30 ਲੱਖ ਰੁਪਏ ਲੋਨ ਲੈ ਲਿਆਊਗਾ 1.5 ਕਰੋੜ ਰੁਪਏ 2 ਕਰੋੜ ਦੀਆਂ ਕੋਠੀਆਂ ਕਿੱਥੋਂ ਬਣ ਗਈਆਂ ਇੱਕ ਸਫਾਈ ਕਰਮ ਦਾ ਕਰਮਚਾਰੀ ਦੀਆਂ ਮੈਂ ਨਹੀਂ ਕਹਿੰਦਾ ਲੋਕਾਂ ਦੀਆਂ ਬੰਦੀਆਂ ਵਾ ਪਰ ਉਹ ਮਿਹਨਤਾਂ ਕੁਛ ਹੋਰ ਹੁੰਦੀਆਂ ਵਾ ਮੇਰੇ ਮਾਪੇ ਨੇ ਆਪਣੇ 60 ਸਾਲ ਦੀ ਉਮਰ ਤੱਕ ਇਸ ਕਾਰਪੋਰੇਸ਼ਨ ਨੂੰ ਦਿੱਤੇ ਆ ਤੇ ਪਰ ਸਾਡੀ ਕੋਠੀ ਨਹੀਂ ਬਣੀ ਅਸੀਂ ਕਾਉਂਸਲਰ ਰਾਏ ਸਾਰਾ ਕੁਝ ਸਾਡੀ ਨੇ ਬਣੀ ਇਹਨਾਂ ਦੀ ਕਿੱਥੋਂ ਬਣ ਗਈਆਂ ਕਿਸੇ ਕੱਪੜਿਆਂ ਤੋਂ ਬਣੀਆਂ ਵਾ ਇਸੇ ਕੱਪੜਿਆਂ ਤੋਂ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਇਹ ਜਿਨਾਲੇ ਮੈਂ ਸਫਾਈ ਕਰਮਚਾਰੀ ਨੂੰ ਕੰਮ ਕਰਜ ਕਰਨਾ ਚਾਹਨਾ ਆਪਣੇ ਭੈਣ ਭਰਾਵਾਂ ਨੂੰ ਕਿ ਆਪਣੇ ਅੱਖਾਂ ਖੋਲੋ ਕੰਨ ਖੋਲੋ ਇਹ ਟਾਡੀ ਆੜ ਦੇ ਵਿੱਚ ਬਹੁਤ ਵੱਡੀ ਕ腐ਸ਼ਨ ਕਰ ਰਿਆ ਕਿ ਆਪ ਜੀ ਨੂੰ ਵੇਚ ਰਿਆ ਵਾ ਜੁਨੀਅਲ ਵੇਚ ਰਹੀ ਆ ਤੇ ਵਿੱਚ ਮੈਂ ਤਾਂ ਤੁਸੀਂ ਯਕੀਨ ਮੰਨਿਓ ਅਸੀਂ ਕੋਈ ਵੀ ਦਫਾਉਸ ਦੇ ਵਿੱਚ ਮੁੱਦਾ ਚੱਕਦੇ ਨਾ ਕਮਿਸ਼ਨਰ ਮੈਡਮ ਨੂੰ ਕਹਿੰਦੇ ਆ ਕਮਿਸ਼ਨਰ ਮੈਡਮ ਨੂੰ ਕੁਝ ਨਹੀਂ ਪਤਾ ਉੱਥੇ ਕੌਣ ਜਵਾਬ ਦਿੰਦੇ ਆ ਅਸਿਸਟੈਂਟ ਕਮਿਸ਼ਨਰ ਮਿਸਟਰ ਦਿਵਾੜੀ ਜੀ ਕਿਉਂ ਨਹੀਂ ਬੋਲਦੇ ਕੋਈ ਉੱਤੇ ਗੌਰ ਨਹੀਂ ਕਰਦਾ ਕੋਈ ਕੁਛ ਨਹੀਂ ਕਰਦਾ ਮੈਂ ਚਾਹਨਾ ਇੱਤੇ ਤੁਰੰਤ ਰੋਕ ਲਗਾਈ ਜਾਵੇ ਇਹਨੂੰ ਸਸਪੈਂਡ ਕਰਕੇ ਇਹਨੂੰ ਰੋਕਿਆ ਜਾਵੇ ਉੱਥੇ ਜਿਹੜੀ ਜੋ ਹੈਗਾ ਉਹਦਾ ਟੈਂਡਰ ਲੱਗ ਕੇ ਕਿਸੇ ਕੰਪਨੀ ਨੂੰ ਟੈਂਡਰ ਦਿੱਤਾ ਜਾਵੇ ਕਿ ਜਿਹੜਾ ਕੁਝ ਪੈਸਾ ਵਾ ਉਹ ਸਾਡੀ ਕਾਰਪੋਰੇਸ਼ਨ ਦੇ ਕਮੇਟੀ ਦੇ ਵਿਕਾਸ ਨੇ ਕੰਮ ਆਵੇ ਮੇਰੀ ਅਰਜ਼ੀ ਹੈ ਆ ਤੇ ਮੇਰੀ ਬੇਨਤੀ ਹੈ ਆ ਕਿ ਇਹਤੇ ਗੌਰ ਕਰ ਲਈ ਤੇ ਬਹੁਤ ਚੰਗੀ ਗੱਲ ਆ ਨਹੀਂ ਤਾਂ 7 ਤਰੀਕ ਦਿਨ ਵੀਰਵਾਰ ਨੂੰ ਅਸੀਂ ਡੀਸੀ ਸਾਹਿਬ ਦਾ ਬਹੁਤ ਵੱਡੇ ਪੱਧਰ ਤੇ ਘਰਾਬ ਕਰਾਂਗੇ ਤੇ ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਮੰਗ ਲੈ ਕੇ ਲੋਕਲ ਵਾਲੀ ਮਨਿਸਟਰ ਭਰਮਸ਼ੰਗੋ ਜਿੰਪਾ ਜੀ ਐਮਐਲਏ ਸਾਡੇ ਮੈਂ ਉਹਨਾਂ ਦੇ ਕੋਲ ਲੈ ਕੇ ਜਾਊਂਗਾ ਕਿ ਕੱਲ ਨੂੰ ਉਹਨੇ ਕਹਿਣਾ ਕਿ ਆਪਣੀ ਪ੍ਰੈਸ ਮੀਟਿੰਗਾਂ ਕਰਕੇ ਗੱਲ ਕਰਦਾ ਰਿਹਾ ਪਰ ਸਾਡੇ ਕੋਲ ਨਹੀਂ ਆਇਆ ਮੈਂ ਆਪਣੀ ਡਿਊਟੀ ਪੂਰੀ ਤਰੀਕੇ ਨਾਲ ਨਿਭਾਊਂਗਾ ਪਰ ਉੱਤੇ ਗੌਰ ਨਹੀਂ ਹੋਇਆ ਤੇ ਮੈਂ 7 ਤਰੀਕ ਨੂੰ ਮੈਂ ਡੀਸੀ ਸਾਹਿਬ ਦਾ ਕੋਠੀ ਦੇ ਬਾਹਰ ਧੰਗਾ ਲਾ ਕੇ ਇਕਰਾਰ ਕਰੂੰਗਾ ਮੈਂ ਉਹਨਾਂ ਦਾ ਇਹ ਮੇਰੀ ਚੁਣੌਤੀ ਆ ਕਿਉਂਕਿ ਮੈਂ ਤੇ ਕ腐ਸ਼ਨ ਨੂੰ ਰੋਕਣਾ ਵਾ ਤੇ ਰੋਕੇਗਾ ਜਿਵੇਂ ਤੂੰ ਇੱਕ ਅੰਦਰ ਮੰਮਾ ਨੂੰ ਪੱਤਰ ਐਮਐਲ ਲਿਖਾ ਹੁੰਦੋਂਗਾ ਨਾਲੇ ਤੂੰ ਇੱਕ ਅੰਦਰ ਉਹਨਾਂ ਦੇ ਬੰਦਾ ਵਿੱਚ ਉੱਥੇ ਬਟਿਆ ਹੈ ਜਾਂ ਆਪਾਂ ਕਹਿੰਦੇ ਰਲੇ ਆਇਆ ਮੈਂ ਤੇਰੀ ਸ਼ਾਇਦ ਉਹਨਾਂ ਦੇ ਧਿਆਨ ਚ ਨਾ ਹੋਵੇ ਲੱਖਾ ਜੀ ਪਿੱਠੇ ਪਿੱਛੇ ਕੀ ਕਰਦੇ ਆ ਉਹ ਕਾਨੂੰ ਕਹਿੰਦੇ ਮੇਰੇ ਧਿਆਨ ਚ ਨਹੀਂ ਲੇਕਿਨ ਅਸੀਂ ਆਪਣੀ ਡਿਊਟੀ ਪੂਰੀ ਨਿਭਾਣੀ ਹੈ ਉਹਨਾਂ ਜੇ ਕਿ ਧਿਆਨ ਚ ਗੱਲ ਲੈਣੀ ਆ ਅੱਬਾ ਤਾਂ ਤੁਹਾਡੇ ਭਰਾਵਾਂ ਦੇ ਰਾਹੀਂ ਧਿਆਨ ਚ ਆ ਜਾਣੀ ਆ ਗੱਲ ਲੇਕਿਨ ਮੈਂ ਫਿਰ ਵੀ ਆਪਣੀ ਡਿਊਟੀ ਸਮਝੂਗਾ ਲੋਕਲ ਵਾਲੀ ਮਨਿਸਟਰ ਰਣਸ਼ੰਕਰ ਜਿੰਪਾ ਤੂੰ ਡੀਸੀ ਨਾਲ ਮੈਂ ਇੱਕ ਵਾਰੀ ਜ਼ਰੂਰ ਆਣਾ ਜੱਕੇ ਮਿਲੂੰਗਾ ਜਿਹੜਾ 7 ਤਰੀਕ ਨੂੰ ਮੈਂ ਉਹਨਾਂ ਦੀ ਕੋਠੀ ਦਾ ਖਰਾਬ ਕਰੂੰਗਾ ਮੈਂ ਉਹਨਾਂ ਦੇ ਚੱਕੇ ਆ ਤੁਸੀਂ ਪਿੱਲੇ ਬੰਦਾ ਕੋਣ ਆ ਜਿਹੜਾ ਐਮਐਲਏ ਕਰੇ ਭਾਈ ਪਤਾ ਨਹੀਂ ਪਤਾ ਲੱਗਾ ਮੈਨੂੰ ਮੈਂ ਦੱਸਾਂ ਜਦ ਮੈਨੂੰ ਪਤਾ ਹੁੰਦਾ ਮੈਂ ਨਾ ਠੋਕੇ ਲੈਣਾ ਸਕਦਾ ਮੈਂ ਜੂਨੀਅਰ ਪਰਦਾਣਾ ਠੋਕੇ ਲੈ ਸਕਦਾ ਮੈਂ ਕਮਿਸ਼ਨ ਨਾਲ ਠੋਕੇ ਲੈ ਸਕਦਾ ਭਾਈ ਮੈਂ ਤੱਕੋ ਦੋ ਗੱਲਾਂ ਹੁੰਦੀਆਂ ਇੱਕ ਪਤਾ ਨਹੀਂ ਉਹਦੀ ਜਿੰਪਾ ਜੀ ਦੀ ਆੜ ਦੇ ਵਿੱਚ ਲੱਗਾ ਪਿਆ ਸ਼ਾਇਦ ਜਿੰਪਾ ਜੀ ਦੇ ਧਿਆਨ ਚੋ ਵੀ ਗੱਲ ਵੈਸੇ ਉਹਨਾਂ ਦੀ ਮਸਲਾ ਧਿਆਨ ਚਵਾ ਕਿ ਮੈਂ ਹਾਊਸ ਦੇ ਵਿੱਚ ਮਸਲਾ ਚੱਕਿਆ ਪਿਆ ਹਵਾ ਉਹਨੇ ਨਿੱਤੇ ਕੋ ਗੌਰ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਆਦਤ ਹੈ ਇਧਰੋਂ ਕੰਨ ਸੁਣਨੀ ਕੰਨ ਚ ਇਧਰੋਂ ਕੱਢ ਕੱਢ ਦੇ ਜੀ ਪ੍ਰੈਸ ਕਾਨਫਰੈਂਸ ਆਜ ਵੀ ਕੀਤੀ ਪਹਿਲਾਂ ਵੀ ਕੀਤੀਆਂ ਕਿ ਉਹਨਾਂ ਤੇ ਕੋਈ ਕਾਰਵਾਈ ਹੁਣ ਤੱਕ ਹੋਈ ਏ ਤੋਂ ਰਿਪੋਰਟ ਭਾਜੀ ਇਸ ਮਸਲੇ ਤੇ ਮੈਂ ਪਹਿਲਾਂ ਪ੍ਰੈਸ ਮੀਟਿੰਗ ਨਹੀਂ ਕੀਤੀ ਕੋਈ ਹੋਰ ਵੀ ਮੈਂ ਕੀਤੀ ਆ ਕੋਈ ਨਹੀਂ ਹੋਈ ਮੈਂ ਤੁਹਾਨੂੰ ਦੱਸੀ ਜਾਂ ਨਾ ਅਸੀਂ ਪੂਰੀਆਂ ਲੋਕਲ ਸੰਸਥਾਵਾਂ ਆਪਣੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਉਸ ਕਰਪਸ਼ਨ ਤੇ ਬਿਜਿਲੈਂਸ ਕੋ ਗਾਇ ਬਿਜਿਲੈਂਸ ਦੇ ਐਸਐਸਪੀ ਸਾਹਿਬ ਜੇਛੁਰ ਸਿੰਘ ਨੇ ਸਾਨੂੰ ਕਿਹਾ ਤੁਹਾਨੂੰ ਮੇਰੇ ਕੋਲ ਲੋਡ ਨਹੀਂ ਸ਼ਿਕਾਇਤ ਦੇਣ ਦੀ ਤੁਸੀਂ ਸੀਐਮ ਪੋਰਟਲ ਤੇ ਪਾਓ ਤੁਸੀਂ ਅੱਜ ਵੀ ਉਹ ਸ਼ਿਕਾਇਤ ਕੱਢ ਸਕਦੇ ਹੋ ਉੱਥੇ ਪੋਰਟਲ ਤੋਂ ਕੋ ਵੀਡੀਓ ਪਾਈ ਸੀਗੀ ਪਰ ਉੱਥੇ ਕੋਈ ਗਾਰਮੈਂਟ ਦੋ ਦੁਆਰਾ ਗਏ ਉਹਦੇ ਕੋਲ ਕਹਿੰਦੇ ਯਾਰ ਤੁਸੀਂ ਬਾਤ ਦੀ ਉੱਥੇ ਜਵਾਬ ਆਊਗਾ ਠੀਕ ਆ ਬਾਕੀ ਦੇਖਦੇ ਆ ਸਾਨੂੰ ਉੱਥੇ ਟਲ ਟੋਲ ਕਰਕੇ ਤੋੜ ਦਿੱਤਾ ਗਿਆ ਉੱਥੇ ਸਾ ਇਹ ਹੁਣ ਬਹੁਤ ਵੱਡੀ ਕ腐ਸ਼ਨ ਆ ਇਹ ਕ腐ਸ਼ਨ ਨੂੰ ਮੈਂ ਖਾਲਜੇ ਰਹੀਂ ਰੁਕਾਉਣਾ ਚਾਹੁੰਦਾ ਵਾ ਜਿੱਦਾ ਪਹਿਲਾਂ ਤੁਸੀਂ ਮੁੱਦਾ ਇੱਕ ਬਹੁਤ ਵੱਡਾ ਕ腐ਸ਼ਨ ਦਾ ਖਤਮ ਹੋਇਆ ਵਾ ਇਹ ਮਸਲਾ ਆਪਾਂ ਖਤਮ ਕਰਨਾ ਵਾ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਤੇ ਤੁਰੰਤ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਚਾਹੇ ਉਹ ਕਮਿਸ਼ਨ ਤੇ ਬਾੜੀ ਹੋਵੇ ਚਾਹੇ ਹੋਰ ਕੋਈ ਹੋਵੇ ਕਿਉਂਕਿ ਰਿਪੋਰਟਿੰਗ ਦੇ ਵਿੱਚ ਸਾਫ ਤੇ ਬਾੜੀ ਜਿਹਦੇ ਨਾਮ ਲੈ ਰਿਆ ਸਾਰਾ ਕੁਝ ਕਰ ਰਿਆ ਵਾ ਕਿਸ ਕਰਕੇ ਮੇਰੀ ਆਜ਼ਦੀ ਅੱਗੇ ਬੇਨਤੀ ਆ ਇਹਨਾਂ ਦੇ ਉੱਪਰ ਸਖਤ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ